ਸਤਿ ਸ਼੍ਰੀ ਅਕਾਲ ਜੀ। ਖਬਰਾਂ 'ਚ ਸੁਣਿਆ ਹੋਣਾ ਤੁਸੀਂ, ਟਰੰਪ ਕਹਿ ਰਿਹਾ ਜੀ ਮੈਨੂੰ ਕਤਰ ਵਾਲਿਆਂ ਨੇ ਜਹਾਜ਼ ਗਿਫਟ ਕੀਤਾ। ਆਪਾਂ ਕਹਿੰਦੇ ਜੀ ਏਡੀ ਵੱਡੀ ਡੈਮੋਕ੍ਰੇਸੀ ਆ, ਹਨਾ, ਇੰਨੀ ਦੁਨੀਆ ਸਿਆਣੀ ਆ। ਤਾਂ ਤੁਸੀਂ ਦੇਖੋ ਵੀ ਆਪਾਂ ਕਿਹੜੇ ਬੰਦੇ ਨੂੰ ਚੁਣ ਲੈਂਦੇ ਆ। ਜਦੋਂ ਆਪਾਂ ਵੋਟਾਂ ਪਾਉਂਦੇ ਆ, ਆਪਾਂ ਕੀ ਦੇਖਦੇ ਆ? ਬੇਸ਼ਰਮੀ ਦਾ ਆਲਮ ਆ ਕਿ ਬੇਸ਼ਰਮੀ ਦਿਖਾਈ ਉਹਨੇ ਬੰਦੇ ਨੇ, ਅਹ ਸਾਊਥ ਅਫਰੀਕਾ ਦੇ ਰਾਸ਼ਟਰਪਤੀ ਨੂੰ ਕਹਿ ਰਿਹਾ ਕਿ ਤੁਸੀਂ ਜਹਾਜ਼ ਗਿਫਟ ਕਰ ਦਿੰਦੇ। ਇਸ ਤੋਂ ਜ਼ਿਆਦਾ ਬੇਸ਼ਰਮੀ ਤਾਂ ਨਹੀਂ ਹੋ ਸਕਦੀ। ਕੋਈ ਗਰੀਬ ਮੁਲਕ ਤਾਂ ਹੈ ਨਹੀਂਗਾ। ਆਪਣੇ ਮੋਦੀ ਸਾਹਿਬ ਅੱਠ ਹਜ਼ਾਰ ਕਰੋੜ ਜਹਾਜ਼ ਤੇ ਫੂਕਿਆ, ਹਨਾ। ਇੰਡੀਆ ਪਾਕਿਸਤਾਨ ਦੀ ਲੜਾਈ ਲੱਗੀ, ਕੋਈ ਨਹੀਂ ਤੁਹਾਡੇ ਨਾਲ ਖੜਿਆ। ਉਹ ਤੁਸੀਂ ਜਹਾਜ਼ ਘਸਾ ਤਾ ਗੇੜੇ ਕੱਢ ਕੱਢ ਕੇ ਪੂਰੀ ਦੁਨੀਆ ਦੇ। ਸਾਰੀ ਦੁਨੀਆ 'ਚ ਤੁਸੀਂ ਗਾਹ ਪਾ ਛੱਡਿਆ। ਅੱਜ ਇਸ ਦੇਸ਼ ਦਾ ਦੌਰਾ, ਕੱਲ੍ਹ ਨੂੰ ਇਸ ਦੇਸ਼ ਦਾ ਦੌਰਾ, ਕੱਲ੍ਹ ਨੂੰ ਇਸ ਦੇਸ਼ ਦਾ ਦੌਰਾ, ਕੱਲ੍ਹ ਨੂੰ ਇਸ ਦੇਸ਼ ਦਾ। ਕਿੱਡਾ ਕੁ ਦੇਸ਼ ਹੈ ਨੇਪਾਲ, ਉਹ ਸਾਡੇ ਤੋਂ ਸੂਤ ਨਹੀਂ ਆਉਂਦਾ। ਸ਼੍ਰੀਲੰਕਾ ਸਾਡੇ ਤੋਂ ਬਾਹਰਾ ਹੋਇਆ। ਕਿਹੜੀ ਤੁਹਾਡੀ ਵਿਦੇਸ਼ ਨੀਤੀ ਹੈ? ਆਪਾਂ ਵੋਟਾਂ ਪਾਉਣ ਲੱਗੇ ਨਾ ਕੁਝ ਨਹੀਂ ਦੇਖਦੇ, ਆਪਾਂ ਪਾਰਟੀ ਚੁਣਦੇ ਹਾਂ। ਆਪਾਂ ਉਹਦਾ ਹੀ ਕੋਈ ਸੋਚ ਨਹੀਂ ਦੇਖਦੇ ਕਿ ਉਹਦੀ ਸੋਚ ਕੀ ਆ, ਜਾਂ ਆਪਣੇ ਹਲਕੇ 'ਚ ਬੰਦਾ ਜਿਹੜਾ ਖੜਾ ਉਹਦੀ ਸੋਚ ਕੀ ਆ, ਉਹਦੇ ਕੀ ਬਿਆਨ ਆ ਕਿਸੇ ਅਹ, ਗੱਲ ਨੂੰ ਲੈ ਕੇ, ਲੋਕਾਂ ਦੀਆਂ ਮੁਸ਼ਕਲਾਂ ਦੇ ਸੰਬੰਧ 'ਚ ਉਹ ਕੀ ਬੋਲਦਾ। ਕੋਈ ਫਰਕ ਨਹੀਂ ਪੈਂਦਾ। ਇੱਕ ਬਾਈ ਕਹੀ ਜਾਂਦਾ ਕਿ ਕਾਂਗਰਸ ਬਹੁਤ ਚੰਗੀ, ਇੱਕ ਕਹਿੰਦਾ ਬੀਜੇਪੀ ਬਹੁਤ ਚੰਗੀ ਆ। ਪਤਾ ਕਿਸੇ ਨੂੰ ਕੁਝ ਨਹੀਂਗਾ। ਛੋਟੇ ਬੱਚਿਆਂ ਵਾਂਗੂ ਨਾ ਇੱਕ ਦੂਜੇ ਨੇ ਸ਼ਿਕਾਇਤਾਂ ਹੀ ਲਾਉਣੀਆਂ ਉਹਨਾਂ ਨੇ। ਉਹ ਕਹਿੰਦਾ ਤੇਰੀ ਪਾਰਟੀ ਏਦਾਂ, ਉਹ ਕਹਿੰਦਾ ਤੇਰੀ ਪਾਰਟੀ ਏਦਾਂ। ਕੋਈ ਧਿਆਨ ਹੀ ਨਹੀਂ ਕਿਸੇ ਦਾ ਕਿ ਆਪਾਂ ਕੁਝ ਜੋ ਲੋਕਾਂ ਵਾਸਤੇ ਹੋਣਾ ਚਾਹੀਦਾ, ਉਹਦੇ ਵਾਸਤੇ ਆਪਾਂ ਮਾੜਾ ਮੋਟਾ ਕੁਝ ਕਰੀਏ। ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ, ਐਂਡ ਉਹਨਾਂ ਨੂੰ ਫਰਕ ਪੈਣਾ ਵੀ ਨਹੀਂ, ਕਿਉਂਕਿ ਉਹਨਾਂ ਨੇ ਉਹਨਾਂ ਦੀ ਰੋਟੀ ਆ। ਇੰਡੀਆ ਵਰਗੇ ਦੇਸ਼ 'ਚ ਜੇ- ਜਿਹੜਾ ਕੋਈ ਪੋਲੀਟੀਸ਼ੀਅਨ ਹੁੰਦਾ ਨਾ, ਉਹਦਾ ਰੁਜ਼ਗਾਰ ਆ। ਭਲਾ ਭੁਲਾ ਕਰਨ ਦਾ ਕੋਈ ਖਾਸ ਨਹੀਂ ਉਹਨੂੰ ਹੈ, ਖਿੱਚ ਹੈ ਨਹੀਂ ਕੋਈ ਕਿ ਭਲਾ ਕਰ ਦਈਏ। ਉਹਦਾ ਰੁਜ਼ਗਾਰ ਆ, ਉਹਦੀ ਦੁਕਾਨ ਆ। ਉਹ ਉਹ ਆਪਣੀ ਦੁਕਾਨ ਤੇ ਗਾਹਕ ਲਿਆਉਣ ਵਾਸਤੇ ਕੁਝ ਵੀ ਕਰੂਗਾ। ਇਹ ਆਪਾਂ ਸਮਝਣਾ ਕਿ ਕੌਣ ਬੰਦਾ ਸਹੀ ਆ, ਕੌਣ ਗਲਤ ਆ, ਕਿਹਨੂੰ ਸਮਝ ਹੈ, ਕਿਹਨੂੰ ਨਹੀਂ ਹੈ। ਜਿਹੜਾ ਬੰਦਾ ਕੋਈ ਚੀਜ਼ ਕੁਝ ਵਧੀਆ ਪਰਫਾਰਮ ਕਰਦਾ ਨਾ, ਕੋਈ ਸਰਕਾਰ ਕੁਝ ਲੋਕਾਂ ਵਾਸਤੇ ਕਰਦੀ ਆ, ਉਹਨੂੰ ਰੈਲੀ ਕਰਨ ਦੀ ਲੋੜ ਨਹੀਂ ਹੁੰਦੀ। ਜੇ ਮੈਂ ਕਹਿੰਦਾ ਮੈਂ ਕੋਈ ਸੀਐਮ ਆ ਜਾਂ ਮੈਂ ਕੋਈ ਐਮਐਲਏ ਆ ਜਾਂ ਮੈਂ ਸਰਪੰਚ ਆ, ਮੈਨੂੰ ਲੋਕਾਂ ਦੇ ਕੋਲ ਜਾ ਕੇ ਕਹਿਣ ਦੀ ਲੋੜ ਨਹੀਂ ਮੈਨੂੰ ਵੋਟਾਂ ਪਾਇਓ, ਮਿੰਨਤ ਵਾਲੀ ਗੱਲ ਆ, ਵੋਟਾਂ ਪਾਇਓ, ਫਲਾਨਾ ਬੰਦਾ ਜਿਹੜਾ ਮੇਰਾ ਆਪੋਜ਼ਿਟ ਖੜਾ ਉਹ ਐਡਾ ਮਾੜਾ ਮਾੜਾ ਫਲਾਨਾ, ਕੁਛ ਗਲਤ ਮਲਤ ਗੱਲਾਂ ਫੈਲਾਉਣ ਦੀ ਲੋੜ ਨਹੀਂ। ਜੇ ਹਰ ਬੰਦੇ ਤੱਕ ਜੋ ਮੈਂ ਕੰਮ ਕੀਤੇ ਉਹ ਉਹਨਾਂ ਦਾ ਅਸਰ ਪਹੁੰਚਿਆ।